ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਤੁਸੀਂ ਕਿੱਥੋਂ ਦੀਦੀ ਦੁਪਹਿਰੇ ਤੁਰੇ ਆਉਣ ਡਏ ਆ?
ਦੀਦੀ ਕੁਛ ਨਾ ਪੁੱਛੋ, ਮੈਂ ਤੇ ਇੱਧਰ ਆਈ, ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਕਮਰਾ ਦਿੰਦੇ ਕਿਰਾਏ ਤੇ।
ਛਾਵੇਂ ਆ ਜਾਓ। ਅੱਛਾ।
ਮੈਂ ਨਾ ਮੋੜ ਤੋਂ ਪੁੱਛਿਆ, ਮੈਂ ਇੱਥੇ ਕਮਰਾ ਨਹੀਂ ਕਿਰਾਏ ਤੇ ਕੋਈ ਦਿੰਦੇ।
ਅੱਛਾ।
ਕਹਿੰਦੇ ਵੀ ਇੱਧਰ ਆੜਾ ਘਰ ਹੈ ਗਾਂਹ, ਉੱਥੇ ਪੁੱਛ ਲਓ, ਤੇ ਮੈਂ ਕਿਹਾ ਚੱਲ ਤੁਹਾਨੂੰ ਪੁੱਛ ਲੈਂਦੀ ਆ।
ਕਿੱਥੋਂ ਆਏ ਤੁਸੀਂ?
ਅਸੀਂ ਤੇ ਇੱਥੋਂ ਲੋਕਲ ਹੀ ਆਏ ਆ।
ਅੱਛਾ, ਕਮਰਾ ਤੇ ਅਸੀਂ ਕਿਰਾਏ ਤੇ ਦਿੰਦੇ ਆ, ਪਰ ਮੰਮੀ ਨੂੰ ਪੁੱਛਣਾ ਪੈਣਾ ਇੱਕ ਵਾਰੀ, ਤੇ ਮੈਂ ਆਵਾਜ਼ ਮਾਰ ਦਿੰਦੀ ਆ।
ਅੱਛਾ। ਹਾਂਜੀ, ਆਵਾਜ਼ ਮਾਰ ਦੀਦੀ, ਮੈਨੂੰ ਪਾਣੀ ਪਿਆ ਦਿਓ।
ਹਾਂ, ਪਾਣੀ ਵੀ ਪਿਆ ਦਿੰਦੀ ਆ। ਦੀਦੀ ਪਾਣੀ। ਮੈਂ ਨਾ ਮੰਮੀ ਨੂੰ ਆਵਾਜ਼ ਮਾਰ ਦਿੰਦੀ ਆ, ਠੀਕ ਆ?
ਹਾਂਜੀ, ਮੰਮੀ ਆਪਣੀ ਨੂੰ ਆਵਾਜ਼ ਮਾਰ ਦਿਓ।
ਤੁਸੀਂ ਖੜੋ ਇੱਕ ਮਿੰਟ, ਮੈਂ ਆਵਾਜ਼ ਮਾਰ ਦਿੰਦੀ ਆ। ਮੰਮੀ ਜੀ, ਮੰਮੀ ਜੀ, ਉਹ ਬਾਹਰ ਕੋਈ ਆਇਆ ਹੋਇਆ।
ਹਾਂਜੀ। ਕੌਣ ਆ ਗਿਆ?
ਰਹਿੰਦਾ ਨਹੀਂ ਆ। ਹਾਂਜੀ, ਮੈਂ ਅਲੱਗ ਰਹਿੰਦੀ ਹਾਂ, ਉਹ ਅਲੱਗ ਰਹਿੰਦਾ।
ਹਾਂਜੀ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਕੀ ਕਹਿਣਾ?
ਆਂਟੀ ਜੀ, ਕਮਰਾ ਚਾਹੀਦਾ ਕਿਰਾਏ ਤੇ।
ਕਿਰਾਏ ਤੇ ਕਮਰਾ?
ਹਾਂਜੀ, ਉਹ ਇੱਧਰੋਂ ਮੈਂ ਪੁੱਛਿਆ ਕਿਸੇ ਨੂੰ ਤੇ ਕਹਿੰਦੇ ਇੱਥੋਂ ਰਈਏ ਚੋਂ ਆਏ ਆ ਲੋਕਲ ਹੀ।
ਲੋਕਲ ਤੇ ਆਈ ਆ ਤੂੰ, ਪਰ ਕਮਰਾ ਤੈਨੂੰ ਕਿੱਦਾਂ ਦੇ ਦੇਣਾ? ਨਾ ਤੇਰੇ ਨਾਲ ਜਾਣ, ਨਾ ਤੈਨੂੰ ਅਸੀਂ ਜਾਣੀਏ, ਨਾ ਤੈਨੂੰ ਅਸੀਂ ਪਛਾਣੀਏ, ਤੇ ਕਮਰਾ ਤੇ ਅੱਜ ਕੱਲ ਪਤਾ ਕਿੰਨੇ ਸਮੇਂ ਮਾੜੇ, ਕਿੱਦਾਂ ਤੈਨੂੰ ਕਮਰਾ ਦੇ ਦਾਂ?
ਨਹੀਂ ਪਰ ਆਂਟੀ, ਮੈਂ ਤੇ ਇਦਾਂ ਦੀ ਨਹੀਂ ਹੈਗੀ, ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਕੁੜੀ ਮੁੰਡਾ ਵਾ, ਮੇਰੀ ਮੰਮੀ ਰਹਿੰਦੇ ਮੇਰੇ ਨਾਲ, ਘਰ ਵਾਲਾ ਨਹੀਂ ਮੇਰੇ ਨਾਲ ਰਹਿੰਦਾ, ਉਹ ਅਲੱਗ ਰਹਿੰਦਾ ਵਾ।
ਉਹ ਕਿੱਥੇ ਰਹਿੰਦਾ?
ਉਹ ਮੇਰੇ ਨਾਲ ਅਲੱਗ ਹੀ ਰਹਿੰਦਾ ਵਾ, ਉਹਦਾ ਕਿਸੇ ਜਨਾਨੀ ਨਾਲ ਅਫੇਅਰ ਹੀ, ਉਹ ਉਹਦੇ ਨਾਲ ਹੀ ਰਹਿੰਦਾ ਵਾ, ਮੇਰੇ ਨਾਲ ਨਹੀਂ ਰਹਿੰਦਾ।
ਅੱਛਾ। ਤੇ ਫਿਰ ਤੂੰ ਕਿਸ ਤਰ੍ਹਾਂ ਆਪਣਾ ਫਿਰ ਕੀ ਕਰਦੀ ਆ ਤੂੰ, ਕਿਸ ਤਰ੍ਹਾਂ ਤੇਰਾ ਟਾਈਮ ਪਾਸ ਹੁੰਦਾ?
ਕੁਛ ਨਹੀਂ, ਇਦਾਂ ਹੀ ਆਂਟੀ, ਲੋਕਾਂ ਦੇ ਘਰਾਂ 'ਚ ਕੰਮ ਕੁੰਮ ਹੀ ਕਰਦੀ ਆ ਤੇ ਟਾਈਮ ਪਾਸ ਜਾਂ ਸਿਲਾਈ ਸਲੂਈ ਕਰ ਲੈਂਦੀ ਆ।
ਅੱਛਾ, ਤੇ ਫਿਰ ਕਮਰਾ ਤੇ ਇਹ ਆ ਵੀ ਕੋਈ ਆਪਣਾ ਪ੍ਰੂਫ ਦੇਵੇਂਗੀ ਤੇ ਫੇਰ ਹੀ ਮੈਂ ਤੈਨੂੰ ਕਮਰਾ ਦਊਂਗੀ। ਇਸ ਤਰ੍ਹਾਂ ਕਿਸ ਤਰ੍ਹਾਂ ਪੁੱਤ ਸਮੇਂ ਸਮੇਂ ਨਹੀਂ ਗੇ ਚੰਗੇ।
ਪ੍ਰੂਫ ਮੇਰੇ ਕੋਲ ਆਂਟੀ ਆਧਾਰ ਕਾਰਡ ਹੈਗਾ ਵਾ।
ਕੌਣ ਕੌਣ ਹੈ ਤੇਰਾ, ਕੌਣ ਕੌਣ ਪਰਿਵਾਰ 'ਚ?
ਮੇਰੀ ਮੰਮੀ ਆ ਤੇ ਮੇਰੇ ਦੋ ਬੱਚੇ, ਕੁੜੀ ਮੁੰਡਾ, ਨਿੱਕਾ ਜਿਹਾ ਬੱਚਾ ਮੇਰਾ ਸਾਲ ਦਾ।
ਹਾਂ। ਕਿੱਥੇ ਤੇਰੇ ਬੱਚੇ?
ਬੱਚੇ ਉੱਥੇ ਹੀ ਆ, ਲੈ ਕੇ ਆਉਂਗੀ ਫਿਰ ਜੇ ਤੁਸੀਂ ਕਮਰਾ ਦਓਗੇ ਕਿਰਾਏ ਤੇ।
ਕਮਰਾ ਤੇ ਤੈਨੂੰ ਮੈਂ ਦੇ ਦਿੰਨੀ ਕਿਰਾਏ ਤੇ, ਚਲੋ ਸਾਡੇ ਕੋਲ ਹੈਗਾ ਵਿਹਲਾ।
ਹਾਂਜੀ।
ਵਿਹਲਾ ਨਹੀਂਗਾ ਸਾਡਾ, ਸਭ ਕੁਝ ਹੀ ਉਹਦੇ ਵਿੱਚ ਪਿਆ।
ਫਿਰ ਤਾਂ ਆਂਟੀ ਵਧੀਆ ਗੱਲ ਆ।
ਤੇ ਕਮਰਾ ਤੇ ਤੈਨੂੰ ਦੇ ਦਿੰਨੇ ਆ, ਪਰ ਇਹ ਆ ਵੀ ਤੇਰਾ ਹੁਣ ਸਾਨੂੰ ਪਤਾ ਨਹੀਂ ਨਾ, ਕੀ ਕਰੀਏ ਹੁਣ ਅਸੀਂ, ਜਿੰਨਾ ਚਿਰ ਤੇਰਾ ਪਤਾ ਨਹੀਂ ਕੋਈ ਭੇਤ ਨਹੀਂ ਹੈਗਾ।
ਹਾਂਜੀ, ਪਰ ਆਂਟੀ ਮੇਰੇ ਕੋਲ ਆਧਾਰ ਕਾਰਡ ਹੈਗਾ ਵਾ, ਹੋਰ ਮੇਰਾ ਕੀ ਪਤਾ ਨਾ, ਘਰ ਵਾਲਾ ਤੇ ਮੇਰਾ ਧੋਖਾ ਦੇ ਗਿਆ ਮੈਨੂੰ।
ਅੱਛਾ, ਤੇ ਆ ਜਾ, ਤੈਨੂੰ ਕਮਰਾ ਮੈਂ ਵਿਖਾਲ ਦਿੰਨੀ ਆ। ਚਲੋ ਮੈਂ ਤੇਰਾ ਹੁਣ ਤਰਸ ਕਰ ਲੈਨੀ ਆ ਵੀ ਚਲੋ ਤੂੰ ਆਨੀ ਇਸ ਤਰ੍ਹਾਂ ਮੇਰੇ ਘਰ ਵਾਲਾ, ਤੇ ਆ ਜਾ,
ਹਾਂਜੀ। ਹਾਂਜੀ।
ਕਮਰਾ ਵੇਖ ਲਓ ਦੀਦੀ।
ਤੈਨੂੰ ਮੈਂ ਕਮਰਾ ਵਿਖਾਲ ਦਿੰਨੀ ਆ। ਚੱਲ ਆ ਜਾ, ਤੈਨੂੰ ਮੈਂ ਕਮਰਾ।
ਆਂਟੀ ਜੀ, ਵੇਖ ਲਓ ਕਮਰਾ।
ਆਹ ਦੀਦੀ ਕਮਰਾ ਆ ਦੁਕਾਨ ਵੀ ਤੇ ਲੈ। ਅੱਛਾ, ਆਹ ਕਮਰਾ ਵਾ, ਵੇਖ ਲਾ।
ਹਾਂਜੀ।
ਤੇ ਜੱਸੀ, ਪਤਾ ਕੀ ਗੱਲ, ਜੱਸੀ ਤੇਰਾ ਨਾਂ ਨਾ?
ਹਾਂਜੀ।
ਤੇ ਮੇਰੀ ਗੱਲ ਸੁਣ, ਸਾਡਾ ਵੇਲਾ ਸਮਾਨ ਕਿੱਡਾ ਕੀਮਤੀ ਆ।
ਹਾਂਜੀ।
ਆਹ ਵੇਲਾ ਲੰਬਾਰੀ ਆ, ਚਲੋ ਸਾਡੇ ਉੱਪਰ ਨਹੀਂ ਐਡੀ ਵੱਡੀ ਲੰਬਾਰੀ ਨਹੀਂ ਜਾਂਦੀ। ਤੇ ਅਸੀਂ ਨਹੀਂ, ਸਾਡਾ ਉੱਤੇ ਵੀ ਸਮਾਨ ਬੜਾ।
ਹਾਂਜੀ। ਹਾਂਜੀ।
ਤੇ ਬਾਕੀ ਸਭ ਤੇਰੇ ਕੋਲ ਕੋਈ ਸਮਾਨ ਸਮੂਨ ਹੈਗਾ ਕਿ?
ਨਹੀਂ ਆਂਟੀ, ਇੱਕ ਮੰਜਾ ਵਾ ਤੇ ਗੈਸ ਚੁੱਲ੍ਹਾ ਵਾ।
ਹਾਂ।
ਤੇ ਬਸ ਇੱਕੋ ਮੰਜਾ, ਇੱਕ ਜਣਾ ਹੀ ਥੱਲੇ ਸੌ ਜਾਂਦੇ ਆ ਤੇ ਦੋ ਜਣੇ ਮੰਜੇ।
ਨਹੀਂ, ਉਹ ਤੇ ਚੱਲ ਤੇ ਇੱਧਰ ਲਾਗੇ ਕਿਚਨ ਹੈਗਾ, ਉਹ ਤੈਨੂੰ ਦਵਾਂਗੇ।
ਹਾਂਜੀ।
ਤੇ ਬਾਕੀ ਵੀ ਇਹ ਸਾਡਾ ਤੇ ਆਹ ਸਮਾਨ ਇੰਨਾ ਸਾਰਾ ਕੁਛ ਹੀ ਤੈਨੂੰ ਦੇ ਦਾਂਗੇ, ਚੱਲ ਕੋਈ ਗੱਲ ਨਹੀਂ, ਉਹ ਤੇ ਸਾਡਾ ਸਭ
ਆਂਟੀ, ਰਸੋਈ 'ਚ ਵੀ ਸਮਾਨ ਹੈਗਾ ਜੇ?
ਕਿਰਾਏ ਦੀ ਗੱਲ ਕਰ
ਕੁਛ।
ਚਲੋ ਆਂਟੀ, ਤੁਹਾਡਾ ਧੰਨਵਾਦ ਬਹੁਤਾ ਬਹੁਤਾ।
ਲਓ, ਕਿਰਾਏ ਦੀ ਗੱਲ ਕਰ ਲਓ।
ਧੰਨਵਾਦ ਤੇ ਸਾਡਾ ਹੈਗਾ ਵਾ। ਵੇ ਜੱਸੀ, ਮੇਰੀ ਗੱਲ ਸੁਣ, ਬਾਕੀ ਆ ਸਮਾਨ ਸਾਡਾ ਵੇਲਾ, ਤੇਰੇ ਬੱਚੇ ਆ ਛੋਟੇ ਛੋਟੇ।
ਹਾਂਜੀ।
ਕਿੱਡਾ ਕੀਮਤੀ ਸਾਡਾ ਸਮਾਨ ਆ, ਕੋਈ ਹੋਣਾ ਨਹੀਂ ਚਾਹੀਦਾ, ਖਰਾਬ ਨਹੀਂ ਹੋਣਾ ਚਾਹੀਦਾ।
ਤੇ ਆਂਟੀ, ਕਿਰਾਇਆ ਕਿੰਨਾ?
ਕਿਰਾਇਆ ਤੇ 3000 ਰੁਪਈਆ ਲੱਗਣਾ ਈ।
ਆਂਟੀ, ਘੱਟ ਕਰ ਲਓ ਹਾਂ, ਮੈਂ ਤੇ ਗਰੀਬਣੀ ਆ।
ਦੀਦੀ, ਵੀ ਲੋਕੀ ਤੇ ਬਾਹਰ 5-5 ਹਜ਼ਾਰ ਲੈਂਦੇ ਆ, ਅਸੀਂ ਤੇ ਫਿਰ ਵੀ 3000 ਰੁਪਈਆ ਹੀ ਮੰਗਿਆ ਤੁਹਾਡੇ ਕੋਲ।
5-5 ਹਜ਼ਾਰ ਚ ਦੇਣ ਡਏ ਆ ਵਧੀਆ ਪੋਸ਼ਣ। ਹੈਂ?
ਆਂਟੀ, ਚੱਲ ਦੀਦੀ, ਤੁਸੀਂ ਮੇਰੇ ਤੇ ਤਰਸ ਖਾ ਲਓ, ਤੁਹਾਡੇ ਘਰ ਦਾ ਥੋੜਾ ਕੰਮ ਕਰ ਦਿਆ ਕਰੂੰਗੀ ਨਾਲ।
ਚੱਲ ਫਿਰ ਤੂੰ ਸਾਨੂੰ 2500 ਦੇ ਦਿਆ ਕਰ।
ਠੀਕ ਹੈ।
ਹੈਂ? ਤੇ ਪਰ ਇਹ ਵੀ ਕਿਰਾਇਆ ਮੈਂ ਮਹੀਨੇ ਦੇ ਮਹੀਨੇ ਮੈਂ ਖਰਾਬ ਨਹੀਂ ਹੋਣਾ ਚਾਹੀਦਾ, ਜਿਸ ਤਰ੍ਹਾਂ ਮਰਜ਼ੀ ਕਰਕੇ ਦੇ।
ਠੀਕ ਹੈ। ਹਾਂਜੀ, ਨਹੀਂ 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 ਖਰਾਬ ਕਰਦਾ।
ਤੇ ਬਾਕੀ ਆਹ ਵੇਖ ਹੁਣ, ਆਹ ਲੰਬਾਰੀ ਓ ਸਾਡੀ, ਆਹ ਵੇਖ ਲੈ ਹੁਣ, ਵੇਖ ਲੈ।
ਹਾਂਜੀ ਹਾਂਜੀ।
ਤੇ ਉਹ ਮੰਜੀ ਬੈੱਡ ਹੀ ਆ, ਸਭ ਕੁਝ ਸਮਾਨ ਹੀ ਸਾਡਾ, ਤੇ ਖਰਾਬ ਨਹੀਂ ਹੋਣਾ ਚਾਹੀਦਾ, ਨਹੀਂ ਤੇ ਤੈਨੂੰ ਫਿਰ ਪੈਣਾ ਹੀ ਪੈਸੇ ਪੈਣੇ।
ਹਾਂਜੀ। ਨਹੀਂ ਨਹੀਂ। ਨਹੀਂ ਨਹੀਂ ਆਂਟੀ, ਇੰਨਾ ਕੀਮਤੀ ਸਮਾਨ ਹੈ ਤਾਂ ਮੈਂ ਖਰਾਬ ਥੋੜਾ ਕਰੂੰਗੀ।
ਹੈਂ? ਆਹੋ, ਤੇ ਚੱਲ ਫਿਰ
ਨਹੀਂ।
ਕੋਈ ਨਹੀਂ, ਆ ਜਾਇਓ ਕੱਲ ਤੋਂ ਤਾਂ ਆਪਣੇ ਬੱਚੇ ਲੈ ਆਇਓ, ਆਪਣੀ ਮੰਮੀ ਨੂੰ ਲੈ ਆਇਓ।
ਕੱਲ ਤੋਂ ਆਪਣੇ ਲੈ ਵੀ ਨਿਆਣੇ ਵੀ ਲੈ ਆ ਤੇ ਆਪ ਵੀ ਆ ਜੀ। ਤੇ ਆਪਣੀ ਤੇਰੀ ਮੰਮੀ ਸਿਆਣੀ ਆ ਕਿ?
ਹਾਂਜੀ, ਮੇਰੇ ਮੰਮੀ ਸਿਆਣੇ ਆ।
ਤੇ ਕੀ ਕੰਮ ਕੀ ਕਰਦੀ ਆ?
ਮੈਂ ਇਦਾਂ ਹੀ ਘਰਾਂ 'ਚ ਲੋਕਾਂ ਦੇ ਕੰਮ ਕਰ ਲੈਂਦੇ ਜਾਂ ਅਸੀਂ ਸਿਲਾਈ ਕਢਾਈ ਕਰ ਲਈਦੀ ਆ, ਘਰੇ ਮਸ਼ੀਨ ਹੈਗੀ ਆ।
ਮਾਤਾ ਤੇਰੀ ਵੀ ਕਰਦੀ ਕੁਛ?
ਹਾਂਜੀ, ਉਹ ਤਰਪਾਈ ਕਰਦੇ ਕਮੀਜ਼। ਹਾਂਜੀ।
ਤੇ ਚੱਲ ਠੀਕ ਆ ਫਿਰ ਤੂੰ ਕੱਲ ਤੋਂ ਭਾਵੇਂ ਅੱਜ ਹੀ ਆ ਜਾ, ਤੁਹਾਡੀ ਆਪਣੇ ਬੱਚੇ ਲੈ ਆ।
ਤੇ ਆਂਟੀ, ਅੱਜ ਹੀ ਆ ਜਾ ਮੈਂ ਫਿਰ? ਚਲੋ ਮੈਂ ਬੱਚੇ ਆਪਣੇ ਲੈ ਆਉਣੀ ਆ।
ਤੇ ਪਰ ਆ ਸਾਡਾ ਸਮਾਨ ਵੇਲਾ ਜੱਸੀਏ ਸਾਰਾ ਹੀ ਵੀ ਕੋਈ ਸਾਡਾ ਖਰਾਬ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ, ਮੈਂ ਸਮਾਨ ਵੇਖ ਲਿਆ ਤੁਹਾਡਾ। ਨਹੀਂ ਨਹੀਂ ਆਂਟੀ ਜੀ, ਨਹੀਂ ਖਰਾਬ ਹੁੰਦਾ ਸਮਾਨ।
ਕਿਉਂ ਵੇ ਸਾਡਾ ਕੀਮਤੀ ਬਹੁਤ ਹੈ ਸਮਾਨ।
ਨਹੀਂ ਨਹੀਂ ਆਂਟੀ ਜੀ, ਤੁਸੀਂ
ਤੇ ਚੱਲ ਹੈਂ,
ਚਲ ਠੀਕ ਆ ਜਾਓ ਦੀਦੀ,
ਮੇਰੇ ਤੇ ਤਰਸ ਖਾਦਾ।
ਤੇ ਬਾਕੀ ਆਪਣਾ ਆਧਾਰ
ਸ਼ਾਮਾਂ ਨੂੰ ਆ ਜਾਇਓ।
ਹਾਂਜੀ।
ਕਾਰਡ ਲੈ ਵੀ, ਉਹਦਾ ਪ੍ਰੂਫ ਸਾਨੂੰ ਦੇ ਦੇ।
ਤੁਸੀਂ ਤਰਸ ਖਾਦਾ ਮੇਰੇ ਤੇ ਗਰੀਬਣੀ ਤੇ, ਤੇ ਮੈਂ ਇਦਾਂ ਦੀ ਨਹੀਂ ਹੈਗੀ।
ਹੂੰ। ਨਹੀਂ ਚੱਲ ਤੂੰ ਆਨੀ ਆ ਵੀ ਮੇਰੇ ਘਰ ਵਾਲੇ ਨੇ ਇੱਥੇ।
ਮੈਂ ਤੁਹਾਡੇ ਘਰ ਦਾ ਕੰਮ ਵੀ ਕਰ ਦਿਆ ਕਰੂੰਗੀ।
ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਤੇ ਕਿਰਾਇਆ ਅਸੀਂ ਮਹੀਨੇ ਦੇ ਮਹੀਨੇ ਲੈ ਲਿਆ ਕਰ।
ਹਾਂਜੀ ਹਾਂਜੀ, ਮੈਂ ਦੇ ਦਿਆ ਕਰੂੰਗੀ।
ਆਹ ਘਰ ਮਿਲਿਆ ਜੱਸੀ ਆਪਾਂ ਨੂੰ।
ਹਾਂਜੀ ਮੰਮੀ ਜੀ, ਆਹ ਘਰ ਮਿਲਿਆ ਆਪਾਂ ਨੂੰ।
ਵੇਖ ਤੇ ਸਹੀ।
ਮੈਂ ਹਾਂਜੀ, ਮੈਂ ਆਵਾਜ਼ ਮਾਰਦੀ ਆਂਟੀ ਜੀ ਨੂੰ। ਇੱਥੇ ਖਲੋ ਜਾਓ ਤੁਸੀਂ। ਆਂਟੀ ਜੀ,
ਹਾਂਜੀ।
ਆਇਓ ਥੱਲੇ।
ਆ ਗਏ ਜੇ ਜੱਸੀ?
ਹਾਂਜੀ।
ਚਲੋ ਆਉਣੇ।
ਹਾਂਜੀ, ਆ ਗਈਆਂ। ਸਤਿ ਸ਼੍ਰੀ ਅਕਾਲ ਜੀ।
ਆਂਟੀ, ਆ ਮੇਰੇ ਮੰਮੀ ਆ, ਮੇਰੇ ਬੱਚੇ ਆ।
ਅੱਛਾ, ਬੱਚੇ ਤੇ ਛੋਟੇ ਛੋਟੇ ਹੀ ਆ।
ਹਾਂਜੀ।
ਅੱਛਾ, ਇੱਕ ਗੁੱਡੀ, ਇੱਕ ਕਾਕਾ।
ਹਾਂਜੀ।
ਚਲੋ ਫਿਰ ਆ ਜਾਓ। ਆ ਜਾਓ।
ਇੱਧਰ ਆ, ਤੂੰ ਪਿੱਛੇ ਹੋ ਜਾ। ਇੱਧਰ ਬਹਿ। ਮੰਮੀ, ਬਹਿ ਜਾਓ ਇੱਧਰ।
ਬਹਿ ਜਾ, ਬਹਿ ਜਾ, ਬਹਿ ਜਾ। ਆ ਪੁੱਤ, ਕੁਰਸੀ ਫੜ ਲਿਆ ਤੈਨੂੰ ਬਾਹਰੋਂ। ਹੋਰ ਭੈਣ ਜੀ, ਠੀਕ ਠਾਕ ਰਹਿੰਦੇ ਜੀ?
ਠੀਕ ਠਾਕ, ਏਦਾਂ ਹੀ ਆ ਭੈਣੇ, ਧੁੱਪੇ ਮੱਠੇ ਰਹੀਦਾ ਮਾੜੇ।
ਕਰਨਾ ਏਦਾਂ ਹੀ ਆ, ਇਹ ਵਿਚਾਰੀ ਦੱਸ ਕੇ ਗਈ ਅੱਗੇ ਮੈਨੂੰ ਆਪਣੀ ਕਹਾਣੀ ਤੇ ਕੀ ਕੁਛ ਵੀ ਨਾ। ਅੱਛਾ ਫਿਰ ਬੇਟਾ, ਆਪਣਾ ਤੂੰ ਮੈਨੂੰ ਪ੍ਰੂਫ ਦੇ ਤੇ ਨਾਲੇ ਤੂੰ ਐਡਵਾਂਸ ਮਹੀਨੇ ਦਾ ਕਿਰਾਇਆ ਜਮ੍ਹਾਂ ਕਰਾ।
ਆਂਟੀ ਜੀ, ਮੈਂ ਪ੍ਰੂਫ ਤਾਂ ਦੇ ਦਿੰਦੀ ਆ, ਪਰ ਮੇਰੇ ਕੋਲ ਐਡਵਾਂਸ ਪੈਸੇ ਨਹੀਂ ਹੈਗੇ।
ਬੇਟਾ ਨਹੀਂ, ਅਸੀਂ ਤੇ ਅੱਗੇ ਵੀ ਦਿੱਤਾ ਸੀ ਪਹਿਲੋਂ ਵੀ ਤੇਰੇ ਆਉਣ ਤੋਂ ਅੱਗੇ, ਤੇ ਅਸੀਂ ਖਾਲੀ ਕਰਾ ਲਿਆ ਸੀ।
ਹਾਂਜੀ। ਪਰ ਆਂਟੀ, ਮੈਂ ਜਿੰਨਾ ਘਰ ਕੰਮ ਕਰਦੀ ਹਾਂ, ਹਜੇ ਤਾਈਂ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਅਗਲੇ ਮਹੀਨੇ ਤੁਹਾਨੂੰ ਦੇ ਦੂੰਗੀ ਇਕੱਠੇ ਹੀ।
ਕੀ ਕਰੇ ਵਿਚਾਰੀ, ਮੇਰੇ ਤੇ ਵੀ ਲੱਗਣ ਡਏ ਆ ਨਾ।
ਤੇ ਫਿਰ ਇਸ ਤਰ੍ਹਾਂ ਤੇ ਅਸੀਂ ਤੇ ਐਡਵਾਂਸ ਲੈਂਦੇ ਹੁੰਦੇ।
ਕੀ ਕਰੇ? ਮੈਂ ਵੀ ਠੀਕ ਨਹੀਂ, ਮੇਰੇ ਤੇ ਵੀ ਲਾਉਂਦੀ ਆ ਵਿਚਾਰੀ।
ਉਹ ਤੇ ਗੱਲ ਚਲ ਭੈਣ ਠੀਕ ਹੈ ਤੇਰੀ, ਪਰ
ਕੰਮ ਧੰਦਾ ਕਰਦੀ ਹੁਣ, ਮਿਲਣਗੇ ਤੇ ਫੇਰ
ਆਂਟੀ, ਮੈਂ ਤੁਹਾਡਾ ਵੀ ਕੰਮ ਕਰਦਿਆ ਕਰੂੰਗੀ।
ਮਿਲ ਜਾਣਗੇ।
ਚਲ ਕੰਮ ਦੀ ਤੇ ਸਾਨੂੰ ਲੋੜ ਆ, ਅਸੀਂ ਕਰਾ ਲਿਆ ਕਰਾਂਗੇ ਵੀ ਉੱਤੇ ਸਾਡੇ ਬਹੁਤ ਪੋਰਸ਼ਨ ਆ ਵੱਡਾ ਵਾ,
ਮੈਂ ਤਾਂ ਤੁਹਾਡੇ ਨਾਲ ਪਹਿਲਾਂ ਹੀ ਗੱਲ। ਹਾਂਜੀ।
ਦੇ ਦਿਆ ਕਰੂੰਗੀ।
ਹਾਂਜੀ।
ਤੇ ਕੰਮ ਦੀ ਤੇ ਚੱਲ ਸਾਨੂੰ ਲੋੜ ਆ, ਅਸੀਂ ਕਰਾ ਲਿਆ ਕਰਾਂਗੇ।
ਹਾਂਜੀ।
ਤੇ ਪਰ ਇਹ ਆ ਵੀ ਤੂੰ ਚੱਲ ਥੋੜੇ ਕਰਾ ਦੇ, ਅੱਧੇ ਕਰਾ ਦੇ।
ਚਲੋ ਆਂਟੀ, ਮੈਂ ਤੁਹਾਨੂੰ ਸ਼ਾਮ ਤਾਈਂ ਕਰਕੇ ਦੇ ਦੂੰਗੀ ਪੈਸੇ।
ਅੱਛਾ, ਤੇ ਨਾਲੇ ਪ੍ਰੂਫ ਦੇ ਫਿਰ ਆਪਣਾ।
ਹਾਂਜੀ, ਪ੍ਰੂਫ ਤੁਹਾਨੂੰ ਦੇ ਦਿੰਦੀ ਆ ਮੈਂ।
ਤੇ ਇਹਨਾਂ ਨੂੰ ਮੀਤ ਪਾਣੀ ਪਿਆਲ ਲਿਆ ਕੇ ਜਾ, ਨਿਆਣੇ ਨਿਊਣੇ ਨਾਲ ਆ ਤੇ ਫਿਰ।
ਆ ਲਓ ਆਂਟੀ ਜੀ।
ਤੇ ਆਧਾਰ ਕਾਰਡ ਦੀ ਫੋਟੋ ਕਾਪੀ ਕਰਾ ਹੀ ਲਿਆਈ?
ਹਾਂਜੀ ਹਾਂਜੀ।
ਚਲੋ ਠੀਕ ਹੈ ਇਹ ਤੇ।
ਆ ਲਓ ਦੀਦੀ ਪਾਣੀ।
ਠੀਕ ਹੈ, ਪ੍ਰੂਫ ਤੇ ਠੀਕ ਹੈ।
ਆ ਲਓ ਆਂਟੀ ਜੀ ਪਾਣੀ।
ਤੇ ਬਾਕੀ ਇਹ ਆ ਵੀ ਹੁਣ ਤੁਹਾਨੂੰ ਪਾਣੀ ਪੀ ਲਓ ਪਹਿਲਾਂ, ਫਿਰ ਤੁਹਾਡਾ ਮੈਂ ਬਾਅਦ 'ਚ। ਭੈਣ ਜੀ ਵੇਖੋ, ਇਹ ਤੇ ਚਲੋ ਨਿਆਣ ਸਿਆਣੇ, ਚਲੋ ਇਹਦੇ ਨਾਲ ਵੀ ਅਸੀਂ ਗੱਲ ਕੀਤੀ ਆ, ਇਹਨੇ ਦੱਸੀ ਆਪਣੀ ਕਹਾਣੀ। ਤੇ ਵੇਖ ਲਓ ਹੁਣ ਆਹ ਸਮਾਨ ਲੋ, ਹੁਣ ਸਾਰਾ ਕੁਛ ਹੀ ਅਸੀਂ ਨਹੀਂ ਉੱਤੇ ਚੜਾ ਸਕਦੇ ਵੀ ਸਾਡੇ ਕੋਲ ਨਹੀਂ ਇੰਨਾ ਸਮਾਨ ਚੜਦਾ, ਸਾਡਾ ਉੱਤੇ ਵਾਧੂ ਆ।
ਕੋਈ ਗੱਲ
ਤੇ ਆਹ ਵੇਖੋ ਲੰਬਾਰੀ ਜੇ ਕਿੱਡੀ ਬੜੀ, ਇਹ ਵੀ ਇਹ ਵਰਤ ਸਕਦੀਆਂ ਜੇ ਤੁਸੀਂ, ਆਹ ਸਾਰਾ ਸਮਾਨ ਵਰਤ ਸਕਦੀਆਂ ਜੇ ਤੁਸੀਂ, ਹੈ ਕਿ ਨਹੀਂ?
ਠੀਕ ਆ ਜੀ, ਠੀਕ ਠੀਕ।
ਤੇ ਪਰ ਖਰਾਬ ਨਹੀਂ ਹੋਣਾ ਚਾਹੀਦਾ।
ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਂ, ਐ ਚੱਜ ਨਾਲ ਘਰ ਵਾਂਗੂ ਰਿਓ। ਚਲੋ ਅਸੀਂ ਤੇ ਤੁਹਾਡਾ ਜਨਾਨੀਆਂ ਕਰਕੇ ਮੈਂ ਤਰਸ ਕਰ ਲਿਆ।
ਨਹੀਂ ਸਾਡੇ ਨਹੀਂ, ਸਾਡੇ ਬੱਚੇ ਬਹੁਤ ਬੀਬੇ ਆ, ਇਹ ਨੀ ਸ਼ਰਾਰਤ ਕਰਦੇ।
ਚਲੋ ਮੈਂ ਤੇ ਤੁਹਾਡਾ ਜਨਾਨੀਆਂ ਕਰਕੇ ਚਲੋ ਮੈਂ ਕਿਹਾ ਚਲੋ ਤਰਸ ਕਰ ਲਿਆ ਮੈਂ ਤੁਹਾਡਾ।
ਕਾਕਾ ਛੋਟਾ, ਗੁੱਡੀਆਂ ਹੀ ਆ, ਇਹ ਵੀ ਨੀ ਗੀਆਂ ਸ਼ਰਾਰਤ ਕਰਦੇ।
ਇਹਨੇ ਜੱਸ ਨੇ ਮੈਨੂੰ ਦੱਸੀ ਆਪਣੀ ਕਹਾਣੀ ਵੀ ਮੇਰੇ ਪ੍ਰਾਹੁਣੇ ਨੇ ਮੇਰੇ ਨਾਲ ਧੋਖਾ ਕੀਤਾ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੁਸੀਂ ਹੈਂ।
ਬਹੁਤ ਹੀ ਧੋਖਾ ਕੀਤਾ, ਬਹੁਤ ਵੱਡਾ।
ਉਹਨੇ ਆਂਟੀ ਅਫੇਅਰ ਹੀ ਉਹਦਾ ਕਿਸੇ ਦੇ ਨਾਲ ਤੇ ਉਹਦੇ ਨਾਲ ਰਹਿਣ ਲੱਗ ਪਿਆ।
ਤੇ
ਫਿਰ ਮੇਰੇ ਨਿੱਕੇ ਨਿੱਕੇ ਨਿਆਣੇ, ਮੈਂ ਨਿਆਣੇ ਥੋੜਾ ਛੱਡ ਸਕਦੀ।
ਉਹ ਤੇ ਤੈਨੂੰ ਪਹਿਲਾਂ ਨਾ ਪਤਾ ਲੱਗਾ ਪੁੱਤ?
ਆਂਟੀ, ਤੁਹਾਨੂੰ ਪਤਾ ਅੱਜ ਕੱਲ ਚੱਲਣ ਹੀ ਇਹੋ ਕੁਛ ਡਿਆ।
ਕਿਹੜਾ ਕਿਸੇ ਦੇ ਵਿੱਚ ਵੜ ਕੇ ਵੇਖਿਆ, ਬਾਅਦ ਚ ਪਤਾ ਲੱਗਦਾ ਵਾ।
ਹਾਂ, ਇਹ ਤੇ ਗੱਲ ਤੁਹਾਡੀ ਠੀਕ ਆ।
ਹਾਂ, ਇਹਨੂੰ ਨਿਆਣੀ ਵਿਚਾਰੀ ਨੂੰ ਕੀ ਪਤਾ।
ਤੇ ਫਿਰ ਚਲੋ ਫਿਰ ਵੀ ਚੰਗੀਆਂ ਜੇ ਜਿਹੜਾ ਆਪਣਾ ਕਰਦੀਆਂ ਜੇ ਮਿਹਨਤ ਤੇ ਟਾਈਮ ਪਾਸ ਕਰੀ ਜਾਂਦੀਆਂ ਜੇ, ਦੋ ਬੱਚੇ ਆ।
ਹਾਂਜੀ
ਕੀ ਕਰੇ ਵਿਚਾਰੀ।
ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਰਹੋ।
ਹਾਂਜੀ ਹਾਂਜੀ। ਮੈਂ ਚਲੋ ਰੱਬ ਨੇ ਮੁੰਡਾ ਦਿੱਤਾ ਵਾ, ਆਪੇ ਚਲੋ ਪਲ ਪੁਲ ਜਾਣਾ।
ਹਾਂ, ਚੱਲ ਕੋਈ ਨਹੀਂ, ਮਹਾਰਾਜ ਆਪੇ ਸੁਣੂਗਾ। ਸੋਹਣੇ ਆ ਬੱਚੇ ਤੇਰੇ ਦੋਵੇਂ ਸੋਹਣੇ।
ਹਾਂਜੀ ਹਾਂਜੀ
ਤੇ ਕੋਈ ਗੱਲ ਨਹੀਂ, ਆਪਣਾ ਤੁਸੀਂ ਰਹੋ ਤੇ ਰਿਓ ਐ ਸੋਹਣਾ ਬੜਾ। ਤੇ ਕੋਈ ਨਹੀਂ, ਸਾਨੂੰ ਕੰਮ ਦੀ ਵੀ ਲੋੜ ਹੈ, ਤੈਨੂੰ ਕੋ ਕਰਾ ਲਿਆ ਕਰਾਂਗੇ।
ਹਾਂਜੀ।
ਹਾਂ, ਚੰਗਾ।
ਕੋਈ ਨੀ ਆਂਟੀ ਜੀ।
ਚੰਗਾ।
ਠੀਕ ਹੈ ਆਂਟੀ ਜੀ।
ਚੱਲ ਤੈਨੂੰ ਅੱਜ ਚਲੋ ਰਹੋ ਤੁਸੀਂ ਬਹੁ ਹੁਣ।
ਆਂਟੀ ਜੀ।
ਹਾਂਜੀ, ਆ ਜਾਓ।
ਬੈਠੋ ਦੀਦੀ।
ਆਂਟੀ ਜੀ,
ਹਾਂਜੀ।
ਮੈਂ ਤੇ ਨਾ ਆਟਾ ਲੈਣਾ ਸੀ, ਤੁਹਾਡੇ ਕੋਲ ਆਟਾ ਹੈਗਾ ਜੇ?
ਆਟਾ ਥੱਲੇ ਨਹੀਂ ਹੈਗਾ ਉੱਥੇ? ਸੌਦਾ ਸੌਦਾ ਸਾਰਾ ਹੀ ਹੈਗਾ ਹੈਗਾ ਉੱਥੇ।
ਨਹੀਂ ਆਂਟੀ ਜੀ, ਆਟਾ ਨਹੀਂ ਹੈਗਾ, ਬਾਕੀ ਸਾਰਾ ਹੈਗਾ ਵਾ ਤੇ ਥੋੜਾ ਥੋੜਾ ਮੈਂ ਕਿਹਾ ਚਲੋ ਸੌਦਾ ਮੈਂ ਲੈ ਆਉਂਗੀ।
ਹਾਂ, ਸੌਦਾ ਕਦੋਂ ਲਿਆਉਣਾ? ਆਟਾ ਕਦੋਂ ਲਿਆਏਂਗੀ ਤੂੰ? ਹੁਣ ਤੇ ਚੱਲ ਲੈ ਜਾ ਤੂੰ ਤੇ ਪਕਾ ਲਓ ਰੋਟੀ ਤੇ ਖਾ ਲਓ।
ਹਾਂਜੀ। ਹਾਂਜੀ।
ਤੇ ਮੁੜ ਕੇ ਆਪਣਾ ਲਿਆ ਲਿਓ ਸ਼ਾਮ ਨੂੰ।
ਹਾਂਜੀ।
ਹੈ ਕਿ ਨਹੀਂ? ਚਲੋ ਰੋਜ਼ ਥੋੜਾ ਵੀ ਇਸ ਤਰ੍ਹਾਂ ਤੂੰ ਸਾਡੇ ਕੋਲ ਆਉਣਾ ਤੇ ਜਾਣਾ। ਤੇ ਠੀਕ ਆ, ਇਹਨੂੰ ਦੇ ਦੇ ਆਟਾ।
ਆ ਲਓ ਆ ਲਓ ਦੀਦੀ ਆਟਾ।
ਠੀਕ ਹੈ।
ਚਾਹ ਬਣਾਵਾਂ?
ਨਹੀਂ ਨਹੀਂ, ਚਾਹ ਨਹੀਂ ਪੀਣੀ, ਪਾਣੀ ਪਿਆ ਦਿਓ ਦੀਦੀ।
ਪੀ ਲਓ ਚਾਹ ਪੀਣੀ ਚਾਹ ਪੀ।
ਤੇਰੀ ਸੋਨੇ ਦੀ ਆ? ਨਹੀਂ, ਇਹ ਤੇ ਮੈਂ ਮੇਲੇ 'ਚ ਉਦਾਂ ਹੀ ਖਰੀਦੀ ਸੀ। ਅੱਛਾ।
ਮੈਂ ਸਵਾਦ ਹੀ
ਤੇ ਅੱਜ ਆਪਾਂ ਕੀ ਵੇਖੀਏ?
ਦੀਦੀ ਪਾਣੀ।
ਬੱਚੇ ਤੇ ਤੇਰੇ ਵਾਵਾ ਖੇਡਦੇ ਆ।
ਹਾਂਜੀ।
ਬਸ ਫੇਰ ਤੇਰੇ ਘਰ ਵਾਲੇ ਨੂੰ ਬੱਚੇ ਦਾ ਵੀ ਤਰਸ ਨਹੀਂ ਤੂੰ ਤੈਨੂੰ ਆਇਆ।
ਅੱਜ ਕੱਲ ਤੁਹਾਨੂੰ ਪਤਾ ਹੁੰਦੇ ਏਦਾਂ, ਬਗਾਨੀਆਂ ਨਾਲ ਵਿਆਹੇ ਜਾਂਦੇ ਆ।
ਇਸ ਤਰ੍ਹਾਂ ਦੇ ਨਾਲ ਅਜੇ ਜਵਾਨ ਜਹਾਨ ਤੇ ਤੂੰ ਹੈਗੀ ਆ।
ਹਾਂਜੀ।
ਤੇ ਕੀ ਪਤਾ ਕੀ ਤੇਰੇ 'ਚ ਕੀ ਕਮੀ ਜਿਹੜਾ ਉਧਰ ਨੂੰ ਗਿਆ।
ਹਾਂਜੀ, ਕੋਈ ਹੋਊਗੀ ਕਮੀ ਆਂਟੀ, ਤਾਂ ਹੀ ਗਏ।
ਹਮ, ਕਮੀ ਤੇ ਨਹੀਂ, ਸੋਹਣੀ ਆ, ਸੁਨੱਖੀ ਆ ਤੂੰ, ਸਭ ਕੁਝ ਹੀ ਆ, ਤੇਰੀ ਸੂਰਤ ਕਿੰਨੀ।
ਹਾਂਜੀ।
ਤੇ ਕੀ ਕਰਨਾ ਫਿਰ ਏਦਾਂ।
ਆਂਟੀ, ਫਿਰ ਤੁਹਾਡਾ ਘਰ ਤੇ ਕਾਫੀ ਵੱਡਾ ਵਾ।
ਸਾਡੇ ਦੋ ਪੋਰਸ਼ਨ ਆ, ਇੱਕ ਉਧਰ ਆ ਬੇਟਾ ਤੇ ਇੱਕ ਇੱਧਰ ਆ, ਦੋ ਬੇਟੇ ਮੇਰੇ।
ਹਾਂਜੀ, ਟਰੈਕਟਰ ਟਰਾਲੀਆਂ ਵੀ ਤੁਹਾਡੇ ਘਰ ਆ ਨਾ।
ਸਭ ਕੁਛ ਹੀ ਆ ਸਾਡੇ ਵੀ, ਇਕੱਠਾ ਹੀ ਕੰਮ ਆ ਸਾਡਾ। ਉਸ ਤਰ੍ਹਾਂ ਵੈਸੇ ਅਸੀਂ ਦੋ ਪੋਰਸ਼ਨ ਬਣਾ ਦਿੱਤੇ ਆ।
ਹਾਂਜੀ।
ਤੇ ਕੱਲ ਨੂੰ ਵੀ ਜਦੋਂ ਅਸੀਂ ਕਿਹੜਾ ਬਹਿ ਰਹਿਣਾ ਇੱਥੇ, ਤੇ ਕੱਲ ਨੂੰ ਇਹ ਆ ਵੀ ਇਹਨਾਂ ਦਾ ਵੰਡ ਵੰਡਾਈ ਵਧੀਆ ਕਰ ਲੈਣਗੇ।
ਹਾਂਜੀ। ਹਾਂਜੀ।
ਹਾਂ।
ਆਂਟੀ, ਮੈਂ ਕੰਮ ਤੁਹਾਡੇ ਘਰ ਕਰ ਲਿਆ ਕਰਾਂ ਹੁਣ?
ਕਰ ਲਿਆ ਕਰ ਬੇਟਾ।
ਕੀ ਕੀ ਕਰਵਾਉਣਾ ਤੁਸੀਂ ਕੰਮ?
ਕੀ ਕੀ ਕਰਾਉਣਾ ਵੀ?
ਭਾਈ ਝਾੜੂ ਪੋਚੇ ਹੀ ਆ।
ਝਾੜੂ ਪੋਚਾ ਹੀ ਆ ਨਾ ਪੁੱਤ।
ਕੱਪੜੇ ਧੋਣੇ ਹੋਣਗੇ ਉਹ ਧਵਾ ਦਿਆ ਕਰਿਓ।
ਠੀਕ ਆ ਆਂਟੀ, ਕੋਈ ਨਹੀਂ, ਮੈਂ ਕਰ ਦਿਆ ਕਰੂੰਗੀ।
ਚਲੋ, ਕੀ ਲੈਣੀ ਆ ਝਾੜੂ ਪੋਚਿਆਂ ਦਾ?
ਆਂਟੀ, ਮੈਂ ਜਿਨ੍ਹਾਂ ਦੇ ਘਰ ਕੰਮ ਕਰਦੀ ਆ ਨਾ, ਉਹ ਮੈਨੂੰ 500 ਰੁਪਇਆ ਦਿੰਦੇ ਆ ਤੇ ਰੋਟੀ ਰੂਟੀ ਵੀ ਦੇ ਦਿੰਦੇ ਆ ਨਾਲ।
ਚਲੋ ਰੋਟੀ ਦੀ ਤਾਂ ਕੋਈ ਗੱਲ ਨਹੀਂ ਪੁੱਤ, ਅਸੀਂ ਵੀ ਦੇ ਦਿਆ ਕਰਾਂਗੇ ਰੋਟੀ, ਸਾਡੇ ਘਰ ਮਹਾਰਾਜ ਦਾ ਦਿੱਤਾ ਸਭ ਕੁਝ ਆ। ਚੱਲ ਉਹ ਤੈਨੂੰ 500 ਦਿੰਦੇ, ਤੂੰ ਵਧੀਆ ਸਾਡਾ ਕੰਮ ਕਰੀ, ਮੈਂ ਤੈਨੂੰ 1000 ਹੀ ਦੇ ਦਿਆ ਕਰਾਂਗੀ।
ਹਾਂਜੀ।
ਕਿਉਂ ਚੱਲ ਤੇਰੀ ਮੈਂ ਸੁਣੀ ਆ ਸਾਰੀ ਕਹਾਣੀ ਤੇ ਬੱਚੇ ਤੇਰੇ ਨਿੱਕੇ ਨਿੱਕੇ ਆ।
ਚਲੋ ਠੀਕ ਆ। ਹਾਂਜੀ।
ਬਾਕੀ ਇਹ ਆ ਵੀ ਉਹ ਜਿੱਡੀ ਤੇਰੀ ਗੁੱਡੀ ਆ, ਮੇਰੀ ਵੀ ਪੋਤਰੀ ਏਡੀ ਆ, ਉਹਦੇ ਲੀੜੇ ਕੱਪੜੇ ਵੀ ਤੈਨੂੰ ਦੇ ਦਿਆ ਕਰਾਂਗੇ, ਇਹਨਾਂ ਦੇ ਲੀੜੇ ਕੱਪੜੇ ਤੈਨੂੰ ਦੇ ਦਿਆ ਕਰਾਂਗੇ।
ਠੀਕ ਆ।
ਤੇ ਕੋਈ ਗੱਲ ਨਹੀਂ ਕਿ ਵਧੀਆ ਕੰਮ ਕਰੀ ਤੂੰ।
ਠੀਕ ਆ ਆਂਟੀ। ਤੇ ਆਂਟੀ, ਤੁਸੀਂ ਐਡਵਾਂਸ ਪੈਸੇ ਮੰਗਣੇ, ਉਹ ਮੈਂ ਤੁਹਾਨੂੰ ਉਹਨਾਂ ਘਰੋਂ ਸ਼ਾਮਾਂ ਨੂੰ ਫੜ ਕੇ ਲਿਆ ਦੂੰਗੀ ਕਿਰਾਏ ਦੇ।
ਚੱਲ ਵੇਖ ਲਈ ਜੇ ਤੇ ਦੇਣਾ ਐਡਵਾਂਸ, ਨਹੀਂ ਤੇ ਤੂੰ ਹੁਣ ਝਾੜੂ ਪੋਚੇ ਲਾਉਣੇ ਹੀ ਆ।
ਹਾਂਜੀ।
ਤੇ ਚੱਲ ਉਹਦੇ 'ਚ ਮੈਂ ਕੱਟ ਲੂੰ, ਜਿੰਨੇ ਇਹ ਬਣਨਗੇ ਇਹ ਕੱਟ ਲੂੰਗੀ, 1000 ਦੇਊਂਗੀ ਮੈਂ ਤੈਨੂੰ।
ਚਲੋ ਠੀਕ ਆ ਆਂਟੀ।
ਕੋਈ ਗੱਲ ਨਹੀਂ, ਤੇਰੇ ਬੱਚੇ ਨਿੱਕੇ।
ਠੀਕ ਆ ਆਂਟੀ। ਆਂਟੀ, ਉਹ ਤੁਹਾਡਾ ਸੌਦਾ ਸਾਰਾ ਹੀ ਹੈਗਾ ਸੀ ਤੇ ਬਸ ਆਟਾ ਨਹੀਂ ਹੈਗਾ। ਮੈਂ ਚਲ ਆਂਟੀ ਕੋਲ ਥੋੜਾ ਆਟਾ ਲੈਣੀ, ਫਿਰ ਸ਼ਾਮ ਨੂੰ ਸਾਰਾ ਲੈ ਆਉਂਗੀ ਆਟਾ ਊਟਾ ਸਮਾਨ ਹਾਂਜੀ।
ਨਹੀਂ ਕੋਈ ਨਹੀਂ, ਲੈ ਜਾ ਤੂੰ, ਜਾ ਪਕਾ ਲਾ ਰੋਟੀ ਤੇ ਆਟਾ ਲੈ ਜਾ ਤੂੰ, ਕੋਈ ਨਹੀਂ, ਲੈ ਜਾ।
ਠੀਕ ਠੀਕ ਆਂਟੀ। ਚਲੋ ਆਂਟੀ, ਬਹੁਤਾ ਤੁਹਾਡਾ ਧੰਨਵਾਦ, ਤੁਹਾਨੂੰ ਮਹਾਰਾਜ ਬਹੁਤਾ ਬਹੁਤਾ ਦੇਵੇ।
ਜਾ ਲੈ ਜਾ ਤੇ ਪਕਾਓ ਤੇ ਖਾਓ।
ਹਾਂਜੀ।
ਜਾਓ ਲੈ ਜਾ।
ਠੀਕ ਆਂਟੀ। ਸੁਪਨ,
ਹਾਂਜੀ ਮੰਮਾ।
ਚਲੋ ਪੁੱਤ ਚੱਲੀਏ।
ਚਲੋ।
ਕੀ ਕਰਨ ਦੀ ਸੀ?
ਖੇਡਣ ਨੂੰ।
ਚਲੋ ਪੁੱਤ, ਆ ਵੀਰ ਫੜੋ, ਚੱਲੀਏ ਥੱਲੇ। ਚਲੋ, ਰੋਟੀ ਪਕਾ ਕੇ ਦਵਾਂ ਤੁਹਾਨੂੰ।
ਵਿਚਾਰੀ ਕੀ ਹੈ ਦੱਸ।
ਆਹ ਵਿਚਾਰੀ ਗਰੀਬਣੀ ਹੈਗੀ।
ਹਾਂ, ਵਿਚਾਰੀ ਗਰੀਬਣੀ ਆ, ਕੀ ਹੈ ਇਹਦਾ।
ਆਹ ਵਿਚਾਰੀ ਗਰੀਬ
ਹੈਂ, ਮੈਂ ਕੀ ਆ ਗਰੀਬ ਬੰਦੇ ਦਾ ਤੇ ਕੀ, ਅਜੇ ਜਵਾਨ ਜਹਾਨ ਹੈਗੀ ਆ ਤੇ ਕੀ। ਤਨਵੀਰ ਪੁੱਤ, ਤੂੰ ਉਹਨੂੰ ਅੰਦਰ ਵਾੜ ਲਿਆ ਤੇ ਲੈ ਕੇ ਉਹਨੂੰ ਉੱਧਰ ਬੈਠੀ ਨੂੰ, ਇਸ ਤਰ੍ਹਾਂ ਥੋੜਾ ਸੋਫਿਆਂ ਦੇ ਉੱਤੇ ਲੈ ਕੇ ਵੜ ਜਾਈਦਾ ਹੁੰਦਾ ਹੈ।
ਫਿਰ ਕੀ ਹੋ ਗਿਆ?
ਕਿੱਥੇ ਆਪਾਂ ਤੇ ਕਿੱਥੇ ਉਹ ਪੁੱਤ, ਇਸ ਤਰ੍ਹਾਂ ਮੁੜ ਕੇ ਨਹੀਂ ਕਰਨਾ, ਚੰਗਾ? ਖੇਡ ਖੇਡ ਵੀ ਦਿਆ ਕਰ ਤੇ ਪਰ ਇਸ ਤਰ੍ਹਾਂ ਨਹੀਂ ਮੁੜ ਕੇ ਲਿਆ ਕੇ ਅੰਦਰ ਨਹੀਂ ਵਾੜਨਾ। ਅਜੇ ਆਪਾਂ ਨੂੰ ਉਹਨਾਂ ਦਾ ਕੀ ਭੇਤ ਆ?
ਚੱਲ ਚੱਲ ਕੋਈ ਗੱਲ ਨੀ, ਫਿਰ ਕੀ ਹੋ ਗਿਆ ਮੰਮੀ? ਕੋਈ ਨੀ, ਇੱਕੋ ਜਿਹੀਆਂ ਹੈਗੀਆਂ, ਚੱਲ ਖੇਡ ਲਿਆ ਕਰਨ।
ਪਤਾ ਅਜੇ ਪੁੱਤ ਆਪਾਂ ਨੂੰ ਉਹਨਾਂ ਦਾ ਕੀ ਭੇਤ ਆ? ਹੈ, ਭਰਿਆ ਘਰ ਆ ਆਪਣਾ।
ਆਹ ਭੇਤ ਨੀ ਹੈਗਾ, ਚਲੋ। ਆਹੋ, ਇੱਕੋ ਜਿਹੀਆਂ ਹੈਗੀਆਂ, ਚੱਲ ਖੇਡ ਲਈਦੀਆਂ।
ਆਹੋ, ਚੱਲ ਕੋਈ ਨਹੀਂ, ਖੇਡਣ ਦਾ ਕੋਈ ਨਹੀਂ, ਪਰ ਗਾਂਹ ਇਸ ਤਰ੍ਹਾਂ ਨਹੀਂ ਲਿਆ ਕੇ ਵਾੜਨਾ ਘਰ ਆਪਣਾ, ਚੰਗਾ? ਏਦਾਂ ਨਹੀਂ ਲਿਆਉਣਾ।
ਜਾਂ ਫੋਨ ਫੜਾ, ਫੋਨ ਨੀ ਇੰਨਾ ਵੇਖੀਦਾ ਹੁੰਦਾ।
ਹਾਂ।
ਪੁੱਤ, ਤੇਰੀ ਦਾਦੀ ਦਾ ਸੁਭਾਅ ਨਾ ਇਦਾਂ ਦਾ ਹੀ ਆ, ਤੂੰ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦੇ, ਠੀਕ ਆ ਨਾ? ਉਹ ਵਿਚਾਰੇ ਗਰੀਬ ਹੈਗੇ ਆ, ਕੋਈ ਗੱਲ ਨਹੀਂ, ਤੂੰ ਖੇਡ ਲਿਆ ਕਰੀਂ। ਕੋਈ ਚੀਜ਼ ਵੀ ਮੰਗਦੀ ਹੁੰਦੀ ਨਾ, ਤੂੰ ਉਹ ਵੀ ਦੇ ਦਿਆ ਕਰੀਂ, ਕੋਈ ਗੱਲ ਨਹੀਂ। ਦਾਦੀ ਹਾਂ, ਕੋਈ ਅਜੇ ਖੇਡ ਲਈ, ਜੇ ਦਾਦੀ ਗੁੱਸੇ ਹੋ ਕੇ ਗਈ, ਠਹਿਰ ਕੇ ਚੱਲ ਜੀ ਜਰਾ, ਠੀਕ ਆ ਨਾ?
ਹੁਣ ਮੈਂ ਉਹਨਾਂ ਦਾ ਖੇਡਾਂ ਵਾ।
ਤੇ ਖੇਡ ਲਿਆ ਕਰੀ।
ਫੋਨ ਦੇ।
ਫੋਨ ਨੀ ਨਾ ਵੇਖੀਦਾ ਹੁੰਦਾ ਵੀ, ਬਹੁਤ ਫੋਨ ਵੇਖਨੀ, ਐਨਕ ਤੇ ਅੱਗੇ ਲੱਗੀ ਹੋਈ ਆ।
ਕੁਛ ਨਹੀਂ ਹੁੰਦਾ।